ਮੈਂ ਸਰ ਆਪਣਾ ਪਠਾਨਕੋਟ ਬਾਈਪਾਸ ਲਾਗੇ ਆਪਣੀ ਹੱਬ ਵਾ ਪੀਐਨਜੀ ਦੀ।
ਹਾਂਜੀ।
ਸਰ, ਉੱਥੋਂ ਗੱਡੀ ਲੋਡ ਕੀਤੀ ਆ, ਜਾਣਾ ਸੀ ਬਰਨਾਲੇ ਸੰਗਰੂਰ।
ਹਾਂਜੀ।
ਤੇ ਸਰ, ਧੁੰਦ ਦੇ ਕਾਰਨ ਤੇ ਇੱਕ ਕਾਰ ਵਾਲਾ ਓਵਰਟੇਕ ਕਰਾਂ ਦੇ, ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਸਰ ਗੱਡੀ ਪਲਟ ਗਈ, ਦੇਖਿਆ ਕੁਛ ਨਹੀਂ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿੱਚ ਚੜ੍ਹਦੀ ਸਵੇਰ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲੰਧਰ ਤੋਂ ਸਰਫ ਲੋਡ ਕਰਕੇ ਸੰਗਰੂਰ ਵੱਲ ਜਾ ਰਿਹਾ ਇੱਕ ਟਰੱਕ ਜਿਵੇਂ ਹੀ ਫਗਵਾੜਾ ਸਥਿਤ ਸ਼ੂਗਰ ਮਿਲ ਤੇ ਪਹੁੰਚਿਆ ਤਾਂ ਉਸੇ ਦੌਰਾਨ ਸੰਘਣੀ ਧੁੰਦ ਕਰਕੇ ਹੀ ਹਾਦਸਾ ਵਾਪਰ ਗਿਆ। ਤੇ ਮਿਲੀ ਜਾਣਕਾਰੀ ਦੇ ਮੁਤਾਬਿਕ ਧੁੰਦ ਜ਼ਿਆਦਾ ਹੋਣ ਕਰਕੇ ਇੱਕ ਕਾਰ ਚਾਲਕ ਟਰੱਕ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਕਾਰ ਨੂੰ ਬਚਾਉਂਦਾ ਹੋਇਆ ਟਰੱਕ ਚਾਲਕ ਦਾ ਸੰਤੁਲਨ ਵਿਗੜ ਗਿਆ ਤੇ ਟਰੱਕ ਅਚਾਨਕ ਰੋਡ ਉੱਪਰ ਹੀ ਪਲਟ ਗਿਆ। ਤੇ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਚਾਲਕ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਜਲੰਧਰ ਤੋਂ ਟਰੱਕ ਦੇ ਵਿੱਚ ਸਰਫ ਲੋਡ ਕਰਕੇ ਸੰਗਰੂਰ ਵੱਲ ਜਾ ਰਿਹਾ ਸੀ ਤੇ ਫਗਵਾੜਾ ਪਹੁੰਚਣ ਤੇ ਸੰਘਣੀ ਧੁੰਦ ਕਰਕੇ ਦਿੱਖ ਘੱਟ ਸੀ ਅਤੇ ਉਸੇ ਦੌਰਾਨ ਇੱਕ ਗੱਡੀ ਉਸ ਨੂੰ ਓਵਰਟੇਕ ਕਰ ਰਹੀ ਸੀ, ਜਿਸ ਨੂੰ ਬਚਾਉਂਦੇ ਹੋਏ ਹੀ ਸਾਰਾ ਹਾਦਸਾ ਵਾਪਰ ਗਿਆ। ਟਰੱਕ ਪਲਟਣ ਕਰਕੇ ਰੋਡ ਤੇ ਲੰਬਾ ਜਾਮ ਲੱਗ ਗਿਆ ਅਤੇ ਆਵਾਜਾਈ ਪ੍ਰਭਾਵਿਤ ਹੋ ਗਈ ਤੇ ਗੁਰਪ੍ਰੀਤ ਦੇ ਮੁਤਾਬਿਕ ਟਰੱਕ ਨੂੰ ਭਾਰੀ ਨੁਕਸਾਨ ਹੋਇਆ। ਤੇ ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਟਰੱਕ ਨੂੰ ਰੋਡ ਤੋਂ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਮੁੜ ਸੁਚਾਰੂ ਢੰਗ ਨਾਲ ਚਲਾਇਆ ਗਿਆ। ਤੇ ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕਿੱਥੇ ਆ ਰਹੇ ਗੁਰਪ੍ਰੀਤ ਜੀ?
ਮੈਂ ਸਰ ਆਪਣਾ ਪਠਾਨਕੋਟ ਬਾਈਪਾਸ ਲਾਗੇ ਆਪਣੀ ਹੱਬ ਵਾ ਪੀਐਨਜੀ ਦੀ।
ਹਾਂਜੀ।
ਸਰ, ਉੱਥੋਂ ਗੱਡੀ ਲੋਡ ਕੀਤੀ ਆ, ਜਾਣਾ ਸੀ ਬਰਨਾਲੇ ਸੰਗਰੂਰ।
ਹਾਂਜੀ।
ਤੇ ਸਰ, ਧੁੰਦ ਦੇ ਕਾਰਨ ਤੇ ਇੱਕ ਕਾਰ ਵਾਲਾ ਓਵਰਟੇਕ ਕਰਾਂ ਦੇ, ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਸਰ ਗੱਡੀ ਪਲਟ ਗਈ, ਦੇਖਿਆ ਕੁਛ ਨਹੀਂ।
ਤੇ ਸਵਾਰੀਆਂ ਠੀਕ ਆ ਉਹਦੇ?
ਹਾਂਜੀ ਸਰ।
ਸਵਾਰੀਆਂ ਠੀਕ ਆ?
ਸਵਾਰੀ ਨੂੰ ਸਰ ਮੈਂ ਇਕੱਲਾ ਹੀ ਚਲਾਉਣ ਡਿਆ ਸੀ ਗੱਡੀ।
ਨਹੀਂ, ਗੱਡੀ ਵਾਲੇ ਸਵਾਰੀਆਂ ਠੀਕ ਆ ਗੱਡੀਆਂ ਦੀਆਂ ਜਿਹੜੇ ਗੱਡੀ?
ਗੱਡੀ ਤੇ ਸਰ ਖਰਾ ਟੁੱਟ ਗਈ ਸਾਰੀ, ਡੈਮੇਜ ਹੋ ਗਈ।
ਹਾਂਜੀ।
ਟੋਟਲ ਲਾਸ ਹੋ ਗਈ ਗੱਡੀ। ਤੇ ਬਾਕੀ ਜਿਹੜਾ ਮਾਲ ਸੀ, ਮਾਲ ਤੇ ਸੇਫ ਹੀ ਆ ਵਿੱਚ, ਹਨਾ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ? ਮਾਲ ਕਾਹਦਾ ਸੀਗਾ ਵਿੱਚ?
ਸਰ, ਸਰਫ ਸੀ, ਸਰਫ ਪੀਐਨਜੀ ਦਾ ਟਾਈਡ ਏਰੀਅਲ। ਤੇ ਮੈਂ ਜਾਣਾ ਸੀ ਸੰਗਰੂਰ ਬਰਨਾਲਾ।
ਕਿੱਥੋਂ ਮਾਲ ਕੀਤਾ ਸੀ ਲੋਡ?
ਸਰ, ਇੱਥੋਂ ਜਲੰਧਰ ਹੱਬ ਵਾ ਆਪਣੀ, ਉੱਥੋਂ ਹੀ ਕੀਤਾ ਸੀ ਲੋਡ ਸਰ।
ਤੇ ਕਿੰਨੇ ਕੁ ਵਜੇ ਹੋਇਆ ਇਹ?
ਸਰ, ਇਹ ਤਕਰੀਬਨ 7 ਕੁ ਵਜੇ ਦੀ ਗੱਲ ਆ।
ਜੀ ਆਪਣਾ?
ਜਸਵੰਤ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ?
ਜਸਵੰਤ ਸਿੰਘ ਹੈ ਜੀ।
ਤੇ ਆ ਇੱਕ ਐਕਸੀਡੈਂਟ ਦੀ ਜਾਣਕਾਰੀ ਦਈਓ ਸਰ।
ਸਰ, ਇਹ ਜਲੰਧਰ ਤੋਂ ਰੋਡ ਭਰ ਕੇ ਆ ਰਿਹਾ ਸੀ ਜੀ, ਸਾਡਾ ਸਰਫ ਦਾ ਕੰਮ ਆ। ਤੇ ਇਹ ਧੁੰਦ ਦੀ ਵਜ੍ਹਾ ਕਰਕੇ ਕਾਰ ਨੂੰ ਬਚਾਉਂਦਾ ਬਚਾਉਂਦਾ ਬੰਦਾ ਪਲਟ ਗਈ ਜੀ ਗੱਡੀ।
ਤੇ ਟਰੱਕ ਆਪਣਾ ਵਾ ਜੀ?
ਹਾਂਜੀ, ਟਰੱਕ ਮੇਰਾ ਜੀ।
ਤੇ ਕਿੱਥੋਂ ਕਿੱਥੇ ਜਾ ਰਿਹਾ ਸੀਗਾ ਜੀ ਇਹ?
ਇਹ ਜਲੰਧਰੋਂ ਜਾਣਾ ਸੀ ਸੰਗਰੂਰ ਜੀ ਇਹਨੇ।
ਹਾਂਜੀ?
ਸੰਗਰੂਰ ਜਾਣਾ ਸੀ, ਸੰਗਰੂਰ।
ਮਾਲ ਦਾ ਸੀਗਾ ਭਰਿਆ ਜੀ?
ਹਾਂ, ਮਾਲ ਸੀ ਜੀ।
ਵਿੱਚ ਕੀ ਸੀਗਾ ਜੀ ਇਹਦੇ?
ਇਹ 'ਚ ਸਰਫ ਵਗੈਰਾ ਹੁੰਦਾ ਜੀ ਸਾਡੇ ਕੋਲ।
ਸਰਫ ਦਾ ਸੀਗਾ ਭਰ ਕੇ ਬਰਨਾਲੇ ਜਾਣਾ ਸੀਗਾ ਜੀ?
ਹਾਂਜੀ ਹਾਂਜੀ ਹਾਂਜੀ।
ਇਹਨੇ ਬਰਨਾਲੇ ਜਾਣਾ ਸੀ?
ਹਾਂਜੀ ਹਾਂਜੀ, ਬਰਨਾਲੇ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਤੇ ਸਵਾਰੀਆਂ ਠੀਕ ਹੈ ਜੀ ਆਪਣੇ?
ਹਾਂਜੀ ਹਾਂਜੀ, ਬੰਦਾ ਠੀਕ ਹੈ, ਡਰਾਈਵਰ।
ਜੀ, ਆ ਜਿਹੜਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਹੈ, ਕੀ ਇਹ ਜਾਣਕਾਰੀ ਦਈਓ ਥੋੜ੍ਹੀ ਜਿਹੀ।
ਇਹ ਕਾਰ ਨੂੰ ਬਚਾਉਂਦਾ ਬਚਾਉਂਦਾ ਤੇ ਧੁੰਦ ਕਰਕੇ ਟਰੱਕ ਪਲਟ ਗਿਆ।
ਕਾਹਦਾ ਟਰੱਕ ਸੀਗਾ ਜੀ, ਕੁਛ ਮਾਲ ਵਗੈਰਾ ਕੋਈ?
ਸਮਾਨ ਸਰਫ ਲੱਦੀ ਹੈ ਜੀ।
ਹਾਂਜੀ?
ਸਰਫ ਲੱਦੀ, ਸਰਫ।
ਸਰਫ ਲੱਗੀ?
ਸਰਫ ਲੱਦੀ ਵਿੱਚ ਇਹਦੇ।
ਤੇ ਜਾ ਕਿੱਥੇ ਰਿਹਾ ਸੀਗਾ ਜੀ ਇਹ?
ਲੁਧਿਆਣੇ ਜੀ।
ਲੁਧਿਆਣੇ।